ਸਾਥੀਓ, ਕੱਲ ਤੁਸੀਂ ਸਾਰਿਆਂ ਨੇ ਪਾਰਲੀਮੈਂਟ ਦੇ ਵਿੱਚ ਦੇਖਿਆ ਕਿ ਨੇਤਾ ਪ੍ਰਤੀਪਕਸ਼, ਜਿਹੜਾ ਵਿਰੋਧੀ ਧਿਰ ਦਾ ਨੇਤਾ, ਜਿਹੜਾ ਕਿ ਅੱਜ ਕੱਲ੍ਹ ਸੰਵਿਧਾਨਿਕ ਜ਼ਿੰਮੇਵਾਰੀ ਜਿਹਦੇ ਕੋਲ ਪਹਿਲੀ ਵਾਰ ਉਹਨਾਂ ਨੂੰ ਮਿਲੀ ਹੈ, ਔਰ ਜਿਸ ਤਰੀਕੇ ਦੀ ਉਹਨਾਂ ਦੀ ਕਾਰਗੁਜ਼ਾਰੀ ਕੱਲ ਪਾਰਲੀਮੈਂਟ 'ਚ ਦੇਖਣ ਨੂੰ ਮਿਲੀ, ਉਹਦੇ 'ਚ ਤੇ ਪਹਿਲੇ 'ਚ ਕੋਈ ਇੰਤਜ਼ਾਰ ਕੋਈ ਜ਼ਿਆਦਾ ਫਰਕ ਨਹੀਂ, ਕਿਉਂਕਿ ਜਿੰਨਾ ਗੈਰ ਜ਼ਿੰਮੇਵਾਰਾਨਾ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਕੱਲ੍ਹ ਦੀ ਉਹ ਸਾਰੀ ਭਾਸ਼ਣ ਰੱਖਿਆ, ਇੱਕ ਤਾਂ ਉਹਦੀਆਂ 'ਚ ਮਰਿਆਦਾਵਾਂ ਨੂੰ ਤਾਰ-ਤਾਰ ਕੀਤਾ, ਜਿਹੜੀ ਪਦ ਗਰਿਮਾ ਦੀ ਵੀ ਜਿਹੜੀ ਗੱਲ ਜਿਹੜੀ ਉਹਨੂੰ ਵੀ ਉਹਦੀ ਗਰਿਮਾ ਨੂੰ ਵੀ ਘਟਾਇਆ, ਔਰ ਨਾਲ ਨਾਲ ਜਿਹੜੀ ਸਾਡੇ ਸਭ ਤੋਂ ਵੱਡੀ ਜਿਹੜੀ ਸੀ ਕਿ ਹਿੰਦੂ ਧਰਮ ਨੂੰ ਅਸੱਤਿਆ ਤੇ ਅਹਿੰਸਾ ਦਾ ਰੱਖਿਆ ਕਿ ਜਿਹੜੇ ਆਪਣੇ ਆਪ ਨੂੰ ਹਿੰਦੂ ਕਹਿੰਦੇ ਆ ਉਹ ਨਫ਼ਰਤ ਫੈਲਾਉਂਦੇ ਆ, ਉਹ ਅਹਿੰਸਾ ਕਰਦੇ ਆ, ਅਸੱਤਿਆਵਾਦੀ ਹੈ। ਐਸਾ ਬੜਾ ਜਾਣੀ ਇਹ ਕਹਿ ਸਕਦੇ ਹਾਂ ਕਿ ਅਸੀਂ ਹਿੰਦੂ ਧਰਮ ਦੇ ਮੰਨਣ ਵਾਲਿਆਂ ਦੀ ਪੂਰੀ ਤਰ੍ਹਾਂ ਉਹਨਾਂ ਨੇ ਇੱਕ ਅਪਮਾਨ ਕੀਤਾ ਹੈ। ਔਰ ਇਹ ਪਹਿਲੀ ਵਾਰ ਸਾਨੂੰ ਹਿੰਦੂਆਂ ਨੂੰ ਉਹ ਇਸ ਤਰੀਕੇ ਦਾ ਕਹਿਣ ਵਾਲੇ, ਜਦ ਕਿ ਕਾਂਗਰਸ ਦੀ ਪ੍ਰਵਿਰਤੀ ਜਿਹੜੀ ਆ ਉਹ ਹਮੇਸ਼ਾ ਨਫ਼ਰਤ ਫੈਲਾਉਣ ਦੀ ਰਹੀ ਹੈ। ਹਮੇਸ਼ਾ ਉਹਨਾਂ ਦੀ ਨਫ਼ਰਤ ਜਿਹੜੀ ਆ ਉਹਦੀ ਪ੍ਰਵਿਰਤੀ ਰਹੀ ਹੈ। ਔਰ ਜੇ ਅਸੀਂ ਇਹ ਕਹਿ ਲਈਏ ਕਿ ਦੇਸ਼ ਦੀ ਵੰਡ ਵੀ ਅਗਰ ਹੋਈ ਤਾਂ ਉਹ ਵੀ ਕਾਂਗਰਸੀਆਂ ਦੀ ਉਸ ਜਿਹੜੀ ਆ ਮਨਸ਼ਾ ਜਿਹੜੀ ਸੀਗੀ ਨਫ਼ਰਤ ਫੈਲਾਉਣ ਦੀ ਮਨਸ਼ਾ ਨੂੰ ਔਰ ਸੱਤਾ ਹਥਿਆਉਣ ਦੀ ਮਨਸ਼ਾ ਨੂੰ ਲੈ ਕੇ ਉਹਨਾਂ ਦੇ ਲਈ ਜਿਹੜੀ ਉਸ ਤਰੀਕੇ ਦੇ ਨਾਲ ਇਹ ਦੇਸ਼ ਦੀ ਵੰਡ ਹੋਈ। ਔਰ ਦੂਸਰੀ ਜਿੰਨੇ ਵੀ ਅਸੀਂ ਦੇਖੀਏ ਤੇ ਸਾਡੀ 1984 ਦਾ ਜਿਹੜਾ ਦੰਗੇ ਹੋਏ, ਜਿਸ ਤਰੀਕੇ ਨਾਲ ਇੱਕ ਤਰਫਾ ਜਿਹੜੀ ਮੌਬ ਲਿੰਚਿੰਗ ਅਸੀਂ ਕਹਿ ਦਈਏ ਹੋਈ, ਉਹ ਵੀ ਕਾਂਗਰਸ ਦੀ ਨਫ਼ਰਤ ਦੀ ਕਾਰਨ ਹੋਏ। ਔਰ ਜਿਸ ਤਰੀਕੇ ਨਾਲ ਸਿੱਖ ਸਮਾਜ ਦੇ ਉੱਤੇ ਉਹਨਾਂ ਨੇ ਜਿਹੜੇ ਅਟੈਕ ਕੀਤੇ, ਲੋਕ ਟਾਇਰ ਪਾ ਕੇ ਜਿਹੜਾ ਜਲਾਇਆ ਗਿਆ, ਕੇਸ ਕਤਲ ਕੀਤੇ, ਬਹੁਤ ਸਾਰੀਆਂ ਘਟਨਾਵਾਂ ਤੋਂ ਤੁਸੀਂ ਜਾਣੂ ਆ, ਉਹ ਵੀ ਇੱਕ ਜਿਹੜੀ ਕਾਂਗਰਸ ਦੀ ਨਫ਼ਰਤ ਦੇ ਕਾਰਨ ਜਿਹੜਾ ਦੇਸ਼ ਦੇ ਵਿੱਚ ਹੋਇਆ। ਔਰ ਜਦ ਕਿ ਜਦੋਂ ਦੀ ਮੋਦੀ ਜੀ ਦੀ ਸਰਕਾਰ ਆਈ ਹੈ, ਤੁਸੀਂ ਇਹ ਦੇਖਦੇ ਹੋ ਕਿ ਕਿਤੇ ਵੀ ਕੋਈ ਕਮਿਊਨਲ ਦੰਗੇ ਨਹੀਂ ਹੋਏ, ਕਿਤੇ ਵੀ ਦੋ ਸੰਪਰਦਾਇਕ ਦੰਗੇ ਨਹੀਂ ਹੋਏ, ਜਦ ਕਿ ਜਦੋਂ ਤੱਕ ਕਾਂਗਰਸ ਦੀ ਸਰਕਾਰ ਰਹੀ ਹੈ ਤੇ ਕਿਸ ਤਰੀਕੇ ਨਾਲ ਸੰਪਰਦਾਇਕ ਦੰਗੇ ਹੁੰਦੇ ਰਹੇ। ਔਰ ਇਹ ਜਿਹੜੀ ਦੇਸ਼ ਦੀ ਰਾਜਨੀਤੀ ਉਹ ਨਫ਼ਰਤ ਦੇ ਉੱਤੇ ਕਰਦੇ ਰਹੇ। ਅੱਜ ਜੇ ਭਾਈਚਾਰਕ ਸਾਂਝ ਨੂੰ ਵਧਾਇਆ ਤਾਂ ਮਾਨਯੋਗ ਮੋਦੀ ਜੀ ਨੇ ਵਧਾਇਆ, ਔਰ ਇਸ ਸਾਂਝ ਦੇ ਵਧਣ ਕਰਕੇ ਹੀ ਹਾਲੇ ਤੱਕ ਕਿਤੇ ਵੀ ਕੋਈ ਵੀ ਦੰਗੇ ਜਿਹੜੇ ਇਸ ਤਰੀਕੇ ਨੂੰ ਲੈ ਕੇ ਨਹੀਂ ਹੋਏ। ਇਹ ਜਿਹੜੀ ਇੱਕ ਦੇਸ਼ ਦੀ ਜਿੱਥੇ ਕਮਾਂਡ ਸੰਭਾਲ ਰਹੇ ਮੋਦੀ ਜੀ ਦੀ ਔਰ ਕਾਂਗਰਸ ਦੀ ਕਾਰਗੁਜ਼ਾਰੀ 'ਚ ਜਿਹੜਾ ਫਰਕ ਰਿਹਾ, ਔਰ ਕਾਂਗਰਸ ਨੇ ਜਿਹੜਾ ਅੱਜ ਜਿਸ ਤਰੀਕੇ ਨਾਲ ਕੀਤਾ, ਔਰ ਕੱਲੀ ਉਹ ਜਦੋਂ ਜਿਹੜੀ ਉਹ ਗਰਿਮਾ ਦਾ ਭੰਗ ਕਰ ਰਹੇ ਸੀ ਤੇ ਬਾਕੀ ਸਾਰੇ ਕਾਂਗਰਸੀ ਜਿਹੜੇ ਸੀ ਉਹਨਾਂ ਦੇ ਨਾਲ ਉਹਦਾ ਜਿਹੜਾ ਸਹਿਯੋਗ ਕਰ ਰਹੇ ਸੀ, ਔਰ ਜਿਹਦੇ 'ਚ ਅਸੀਂ ਦੇਖਿਆ ਕਿ ਉਹਨਾਂ ਨੇ ਝੂਠ ਬੋਲਿਆ, ਚਾਹੇ ਉਹ ਕਿਸਾਨਾਂ ਨੂੰ ਲੈ ਕੇ, ਅਗਨੀਵੀਰ ਨੂੰ ਲੈ ਕੇ, ਔਰ ਜਿਹੜੇ ਹੋਰ ਜਿਹੜੇ ਅਯੋਧਿਆ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਝੂਠ ਬੋਲੇ ਗਏ। ਔਰ ਉਹਦੇ 'ਚ ਸਭ ਤੋਂ ਪਹਿਲਾਂ ਤਾਂ ਜਿਹੜਾ ਮੈਂ ਕਹਾਂਗਾ ਕਿ ਹਿੰਦੂਆਂ ਨੂੰ ਲੈ ਕੇ ਹੀ ਜਿਹੜਾ ਉਹਨਾਂ ਨੇ ਜਿਹੜੀ ਨਫ਼ਰਤ ਦੀ ਗੱਲ ਕੀਤੀ, ਜਿਹਦੇ 'ਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਉਹਦਾ ਜਿਹੜੀ ਸਾਨੂੰ ਕਹਿਣ ਵਾਲੇ ਉਹ ਆਪਣੇ ਮੰਜੇ ਥੱਲੇ ਜਿਹੜਾ ਸੋਟਾ ਫੇਰਨ ਤੇ ਉਹਨਾਂ ਨੂੰ ਜਿਹੜਾ ਪਤਾ ਲੱਗੇ। 1984 ਦੇ ਦੰਗੇ ਦੀ ਵੀ ਗੱਲ ਕਰਦੇ, ਅੱਜ ਜਦੋਂ ਉਹਨਾਂ ਦੀਆਂ ਜਿਹੜੀ 99 ਸੀਟਾਂ ਵੀ ਆ ਗਈਆਂ, ਪਰ ਜਿਹੜਾ ਵਿਵਹਾਰ ਦੇ ਵਿੱਚ ਕਿਤੇ ਫਰਕ ਨਹੀਂ ਪਿਆ। ਉਹ ਨਫ਼ਰਤ ਜਿਹੜੀ ਉਹਨਾਂ ਦੇ ਵਿਵਹਾਰ 'ਚ, ਝੂਠ ਬੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਔਰ ਇਸ ਤੋਂ ਇਲਾਵਾ ਕਿਤੇ ਵੀ ਉਹਨਾਂ 'ਚ ਫਰਕ ਨਹੀਂ ਆਇਆ। ਔਰ ਜਿੱਥੇ ਤੱਕ ਕਹਿ ਦਈਏ ਕਿ ਤੁਸੀਂ ਜਦੋਂ ਕੋਈ ਹਿੰਦੂਆਂ ਦੇ ਖਿਲਾਫ ਹੁੰਦੀ ਗੱਲ ਤੇ ਕੋਈ ਨਹੀਂ ਬੋਲਦਾ। ਇੱਕ ਉਹ ਤੁਸੀਂ ਦੇਖਿਆ ਹੋਣਾ ਤਾਮਿਲਨਾਡੂ 'ਚ ਹੋਇਆ, ਤਾਮਿਲਨਾਡੂ ਦੇ ਉਹ ਚੀਫ ਮਿਨਿਸਟਰ ਨੇ ਵੀ ਹਿੰਦੂਆਂ ਦੇ ਪ੍ਰਤੀ ਜਿਹੜੀ ਆਪਣੀ ਉਹ ਸਟਾਲਿਨ ਹੀ ਸੀ ਨਾ, ਉਹਨਾਂ ਨੇ ਆਪਣਾ ਬਿਆਨ ਦਿੱਤਾ। ਉਦੋਂ ਵੀ ਇਹ ਇਹਨਾਂ ਦੀ ਪਾਰਟੀ ਦਾ ਉਹ ਹਿੱਸਾ ਸੀ, ਮੰਨ ਲਓ ਗਠਬੰਧਨ ਦਾ ਹਿੱਸਾ, ਇਹਨਾਂ ਨੇ ਕਿਤੇ ਉਹਨਾਂ ਨੂੰ ਕਿਤੇ ਉਹਦਾ ਵਿਰੋਧ ਨਹੀਂ, ਇੱਕ ਸ਼ਬਦ ਨਹੀਂ ਬੋਲਿਆ।